ਤੁਸੀਂ ਨਾਅਰੇਬਾਜ਼ੀ ਕਿਉਂ ਲਾਈ? ਉਹਦਾ ਕਾਰਨ ਕੀ ਸੀ? ਤੁਸੀਂ ਕਿਸਾਨ ਜਥੇਬੰਦੀਆਂ ਨੂੰ ਮੁਰਦਾਬਾਦ ਕਿਉਂ ਕਿਹਾ?
ਇੱਕ ਦਿਨ 'ਚ ਇਹ ਕਹਿਣਾ ਵੀ ਫਲਾਨਾ ਗਲਤ ਹੈ, ਜਥੇਬੰਦੀ ਕੋਲ ਇਹੋ ਜਿਹੀ ਕਿਹੜੀ ਇੰਟੈਲੀਜੈਂਸੀ ਹੈ ਵੀ ਇੱਕ ਦਿਨ 'ਚ ਆਪਦੇ ਆਪ ਨੂੰ ਸੱਚਾ ਕਰਕੇ ਦੂਜੇ ਨੂੰ ਝੂਠਾ ਕਹਿ ਦਿੰਦੇ ਆ। ਕਿਸਾਨ ਜਥੇਬੰਦੀਆਂ ਨੂੰ ਆਖਿਆ ਸੀ ਵੀ ਪਿੰਡ ਦੇ ਵਿੱਚ ਵਿਕਾਸ ਹੋ ਰਿਹਾ ਹੈ, ਤੁਸੀਂ ਮਾੜਾ ਤਾਂ ਸਰਕਾਰ ਦਾ ਗਿਣਾ ਦਿੰਦੇ ਹੋ। ਪਹਿਲੀ ਗੱਲ ਮਾੜਾ ਵੀ ਨਹੀਂ ਸੀ। ਜੇ ਤਾਂ ਉਹ ਵੋਟ ਬੈਂਕ ਲੈਣ ਆਏ ਆ ਤਾਂ ਮੈਂ ਵੀ ਕਹਾਂ ਭਾਈ ਵੀ ਵੋਟ ਮੰਗਣ ਆਏ ਆ, ਤੁਸੀਂ ਆਪਦਾ ਸਵਾਲ ਕਰ ਲਓ ਜਿਵੇਂ ਮਰਜ਼ੀ ਆ। ਨਸ਼ਿਆਂ ਦੇ ਸੰਬੰਧ ਦੇ ਵਿੱਚ ਸੈਮੀਨਾਰ।
ਜੇ ਸਿੰਪਲ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਚੱਲ ਰਹੀ ਹੈ, ਇੱਕ ਪ੍ਰੋਗਰਾਮ ਹੋ ਰਿਹਾ, ਉਹਦੇ ਵਿੱਚ ਇੰਨੇ ਨਾਅਰੇਬਾਜ਼ੀ ਹੋ ਜਾਣੀ, ਇੰਨਾ ਧੱਕਾ ਮੁੱਕੀ ਹੋ ਜਾਣਾ, ਉਹ ਕਿਉਂ ਹੋਇਆ? ਤਾਂ ਨਹੀਂ ਜਿਹੜੇ ਪੋਲੀਟੀਕਲ ਪ੍ਰੋਗਰਾਮ ਆ ਉਹ ਗੁਰੂ ਘਰਾਂ ਤੋਂ ਪਾਸੇ ਹੋਣੇ ਚਾਹੀਦੇ ਤੇ ਹੁੰਦੇ ਵੀ ਰਹੇ ਆ।
ਤੇ ਮੈਨੂੰ ਕੋਈ ਚਾਅ ਨਹੀਂ ਸੀ ਮੈਂ ਗੁਰੂ ਘਰ ਦੇ ਵਿੱਚ ਪ੍ਰੋਗਰਾਮ ਰੱਖਦਾ। ਮੇਰੇ ਕੋਲ ਤਰਾਸਦੀ, ਇਸੇ ਤਰਾਸਦੀ ਦੇ ਕਾਰਨ ਕਰੀਬ 25-30 ਲੱਖ ਰੁਪਏ ਦਾ ਮੈਰਿਜ ਪੈਲਸ ਮੇਰੇ ਪਿੰਡ ਬਣਦਾ ਸੀ।
ਅੱਛਾ ਜੀ।
ਜਗ੍ਹਾ ਦਾ ਕੋਈ ਸਾਡੇ ਕੋਲ ਸਿਸਟਮ ਨਹੀਂ ਹੋਇਆ ਜੋ ਕਿ ਸੇਵੇ ਵਾਲੇ ਪਿੰਡ ਚੱਲਿਆ ਗਿਆ। ਇਹ ਸਵਾਲ ਕਰਨਾ ਹਰੇਕ ਦਾ ਅਧਿਕਾਰ ਹੈ ਜੀ, ਪਰ ਗੁੰਡਾਗਰਦੀ ਕਰਨਾ ਅਧਿਕਾਰ ਨਹੀਂ। ਗੱਲ ਤਾਂ ਮੈਂ ਚਲੋ ਪਿੰਡ ਪੱਧਰ ਤੇ ਮੁੱਦਾ ਇਹ ਵੱਧ ਜਾਂਦਾ ਵੀ unian ਦੇ ਜਿੰਨੇ ਨੁਮਾਇੰਦੇ ਸੀ ਉਹਨਾਂ ਦੇ ਵਿੱਚੋਂ ਕੁਝ ਕੁ ਬੰਦਿਆਂ ਦੀ ਸ਼ਰਾਬ ਵੀ ਪੀਤੀ ਸੀ।
unian ਵਾਲੇ ਤੁਹਾਡਾ ਵਿਰੋਧ ਥੋੜੀ ਕਰਨ ਆਏ ਹੋਣਗੇ, ਉਹ ਤਾਂ ਇੱਕ ਸਰਕਾਰ ਦਾ ਹੀ ਕਰਨ ਆਏ ਸੀ। ਇੰਨਾ ਮਸਲਾ ਵਧਾਉਣ ਦੀ ਬਜਾਏ ਬੈਠ ਕੇ ਗੱਲ ਕੀਤੀ ਜਾਂਦੀ ਵੀ ਕਿਉਂ ਇੰਨਾ ਨਾਅਰੇਬਾਜ਼ੀ ਹੋ ਗਈ, ਉਹਨਾਂ ਨੇ ਤਕਰਾਰ ਹੋ ਗਿਆ, ਧੱਕਾ ਮੁੱਕੀ ਚੱਲਿਆ, ਉਹ ਤੁਹਾਡਾ ਸਾਰੀ ਵੀਡੀਓ ਦੇਖੀ ਹੈ। ਉਹਦੀ ਥਾਂ ਤੇ ਬੈਠ ਕੇ ਗੱਲ ਹੁੰਦੀ। ਤੁਸੀਂ ਪੰਚਾਇਤ ਦੇ ਸਾਰੇ ਹੁਣ ਪਿੰਡ ਦੇ ਮੁਖੀ ਹੋ, ਜੇ ਤੁਸੀਂ ਕਿਸੇ ਖਿਲਾਫ ਨਾਅਰੇਬਾਜ਼ੀ ਕਰਨਗੇ ਤੁਸੀਂ ਦੂਜਿਆਂ ਨੂੰ ਕਿੱਥੇ ਕਹੋਗੇ?
ਮਾੜੇ ਜਿਹੇ ਪੈਸੇ ਲਿਖੀ ਜਾਓ ਬਾਈ। 27 ਲੱਖ ਰੁਪਇਆ ਛੱਪੜ ਦਾ ਆ ਗਿਆ, 9 ਲੱਖ ਰੁਪਇਆ ਪ੍ਰਾਇਮਰੀ ਸਕੂਲ ਵਾਲਾ ਰਸਤਾ ਉਹ ਕਿਹਨੇ ਬਣਾਇਆ? ਉਹ ਪੁੱਛੋ, ਸਰਕਾਰ ਨੇ ਬਣਾਇਆ।
ਕਿ ਜਿਹੜਾ ਛੱਪੜ ਵਾਲਾ ਤੁਸੀਂ ਕੰਮ ਗਿਣਾ ਰਹੇ ਹੋ ਪਿਛਲੀ ਪੰਚਾਇਤ ਦਾ ਆਇਆ ਸੀ, ਤੁਹਾਡੇ ਪਿੰਡ ਦੇ ਹੀ ਕਹਿੰਦੇ ਨੇ ਕਿ ਉਹ ਤਾਂ ਜੀ ਪਿਛਲੀ ਪੰਚਾਇਤ ਦਾ ਬਿੱਲ ਪਾਸ ਹੋਇਆ ਸੀ, ਇਹਨਾਂ ਨੇ ਇਹਨਾਂ ਵੇਲੇ ਆ ਗਿਆ ਉਹ। ਸੀਐਮ ਸਾਹਿਬ ਨੇ ਇਹ ਵੀ ਵਾਅਦਾ ਕੀਤਾ ਸੀ ਨਾ ਕਿ ਅਸੀਂ ਤਾਂ 3 ਮਹੀਨਿਆਂ ਦੇ ਵਿੱਚ ਨਸ਼ਾ ਕੰਮ ਮੁਕਤ ਕਰ ਦਿਆਂਗੇ, ਪੰਜਾਬ 3 ਮਹੀਨਿਆਂ ਦੇ ਵਿੱਚ ਖਤਮ ਕਰ ਦਿਆਂਗੇ ਨਸ਼ਾ। ਸਾਨੂੰ ਤਾਂ ਫੈਕਟਰੀਆਂ ਦਾ ਵੀ ਪਤਾ, ਇੱਥੋਂ ਤੱਕ ਬਿਆਨ ਆਉਂਦੇ ਰਹੇ।
ਸਾਡੀ ਸਟੇਜ ਤੇ ਆਏ, ਉਹਨਾਂ ਨੇ ਇਹ ਸਵਾਲ ਕਰਿਆ ਵੀ ਕੀ ਪੰਜਾਬ ਦੇ ਵਿੱਚ ਨਸ਼ਾ ਬੰਦ ਹੋਇਆ ਜੀ? ਮੈਂ ਉਹਦੇ ਕੋਲ ਖੜਾ ਸੀ, ਮੈਂ ਕਿਹਾ ਬਾਈ ਜੀ ਤੁਸੀਂ ਗੁਰੂ ਘਰ ਦੇ ਵਿੱਚ ਖੜੇ ਹੋ, ਤੁਸੀਂ ਆਪਦੀ ਆਤਮਾ ਨੂੰ ਮੰਨ ਕੇ ਇਹ ਦੱਸੋ ਵੀ ਤੁਸੀਂ ਆਪ ਖੁਦ ਨਸ਼ਾ ਕਰਨੋਂ ਹਟੇ ਹੋ। ਜਦੋਂ ਉਹ ਬੋਲੇ, ਬੋਲਣ ਤੋਂ ਆਪਾਂ ਨੂੰ ਡਰਿੰਕ ਦੀ ਸਮੈਲ ਆ ਜਾਂਦੀ ਹੈ ਜੀ। ਉਸ ਤੋਂ ਬਾਅਦ ਤਾਂ ਨਸ਼ਰ ਹੋ ਗਿਆ ਜੀ, ਸਾਰਿਆਂ ਦੇ ਸਾਹਮਣੇ ਹੀ ਸੀਗਾ। ਮੈਂ sarpanch ਆ, ਮੈਂ ਪਿੰਡ ਦਾ sarpanch ਆ, ਮੈਂ ਕਿਸੇ ਸਰਕਾਰ ਦਾ sarpanch ਨਹੀਂ ਜੀ। ਪਿੰਡ ਦੇ ਲਈ 24 ਘੰਟਿਆਂ ਦੇ ਵਿੱਚੋਂ ਧਿਆਨ ਚ ਹੈ, ਮੇਰੇ ਹਲਕੇ ਦੇ ਲੋਕਾਂ ਨੂੰ ਵੀ ਪਤਾ ਹੈ, ਜੈਤੋ ਸਬ ਡਿਵੀਜ਼ਨ ਦੇ 77 ਪਿੰਡ ਹੈ ਜੀ, ਜਿਹਦੇ ਵਿੱਚੋਂ ਮੇਰੇ ਪਿੰਡ ਦੇ ਵਿੱਚ 6 ਮਹੀਨਿਆਂ ਦੇ ਵਿੱਚ ਮੈਂ 87 ਲੱਖ ਰੁਪਈਆ ਔਨ the record ਲਵਾਈ ਬੈਠਾ ਜੀ। ਕਿਉਂ ਹੋਏ ਆ? ਨਜਾਇਜ਼ ਕੰਮਾਂ ਤੇ। ਜਥੇਬੰਦੀ ਆਪਦੇ ਕੰਮਾਂ ਤੱਕ ਸੀਮਤ ਰਵੇ, ਸਹੀ ਹੈ। ਕਿਸੇ ਕਾਲਜ ਦਾ ਰੌਲਾ ਉੱਥੇ ਜਥੇਬੰਦੀ ਦਾ ਕੀ ਰੋਲ ਹੈ ਜੀ? ਕਿਸੇ ਹੋਰ ਮਹਿਕਮੇ ਦਾ ਰੌਲਾ ਉੱਥੇ ਕੀ ਰੋਲ ਹੈ ਜੀ? ਕਿਸੇ ਵਿਆਹ ਦਾ, ਕਿਸੇ ਕੁੜੀ ਦਾ ਰੌਲਾ ਉੱਥੇ ਕੀ ਰੋਲ ਹੈ ਜੀ?
ਜੀ।
ਥਾਣੇ 'ਚ ਜਥੇਬੰਦੀ ਦਾ ਕੀ ਰੋਲ ਹੈ ਜੀ, ਮੈਨੂੰ ਇਹ ਦੱਸੋ। ਕੋਈ ਜ਼ਿਮੀਂਦਾਰਾਂ ਦਾ ਕੰਮ ਆ ਉਹ ਤੁਸੀਂ ਕਰਵਾਓ, ਕਿਸੇ ਨੂੰ ਕੋਈ ਨਕਲੀ ਰੇਹ ਸਪਰੇਅ ਮਿਲਦੀ ਆ, ਕਿਸੇ ਨੂੰ ਸਮੇਂ ਸਿਰ ਮਿਲਦੀ ਨਹੀਂ, ਕਿਸੇ ਦਾ ਕੋਈ ਘਪਲਾ ਹੋਇਆ ਉਹ ਕਰਵਾਓ। ਇਹ ਥੋੜੀ ਹੈ ਜੀ ਅੱਜ ਦੇ ਸਮੇਂ ਜਿਹੜੀ ਜਥੇਬੰਦੀਆਂ ਦੀ ਇਮੇਜ ਹੈ ਜੀ, ਮੈਂ ਤੁਹਾਨੂੰ ਉਹ ਦੱਸਦਾ, ਇੱਕ 2-4 ਘੰਟਿਆਂ ਦੀ ਦਹਿਸ਼ਤ, ਜਿਹਦਾ ਵੀ ਕੋਈ ਇਹ ਰਾਜੀਨਾਮਾ ਕਰਵਾਉਂਦੇ ਆ 2-4 ਘੰਟਿਆਂ ਦੀ ਬੱਲੇ ਬੱਲੇ, ਉਹਦਾ ਆਉਣ ਵਾਲਾ ਸਾਰਾ ਭਵਿੱਖ ਖਰਾਬ ਕਰ ਦਿੰਦੇ।
ਸਤਿ ਸ਼੍ਰੀ ਅਕਾਲ ਜੀ, Safar Television ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਕੱਲ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀ ਹੈ ਜਿਸ ਵਿੱਚ ਇੱਕ ਗੁਰੂ ਘਰ ਵਿੱਚ ਪਿੰਡ ਦੀ ਪੰਚਾਇਤ ਤੇ ਕੁਝ ਕਿਸਾਨ ਜਥੇਬੰਦੀਆਂ ਦੀ ਆਪਸੀ ਟਕਰਾਅ ਹੁੰਦਾ ਹੈ, ਜਿਹਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਵਿਰੁੱਧ ਨਾਅਰੇ ਵੀ ਲੱਗਦੇ ਆ ਤੇ ਉਹ ਨਾਅਰੇ ਪੰਚਾਇਤ ਵੱਲੋਂ ਲਾਏ ਜਾਂਦੇ ਆ। ਤੇ ਸਾਡੇ ਨਾਲ ਉਸ ਪਿੰਡ ਦੇ sarpanch ਸਾਹਿਬ ਮੌਜੂਦ ਆ, ਪਿੰਡ Rorikapura ਜ਼ਿਲ੍ਹਾ ਫਰੀਦਕੋਟ ਵਿੱਚ ਬੈਠੇ ਆ। ਗੱਲਬਾਤ ਕਰਦੇ ਆ। Sarpanch ਸਾਹਿਬ, ਕੀ ਮਸਲਾ ਸੀ ਜਿਹੜੀ ਉਹ ਵੀਡੀਓ ਵਾਇਰਲ ਹੋਈ ਆ, ਤੁਹਾਡੇ ਵੱਲੋਂ unian ਖਿਲਾਫ ਨਾਅਰੇ ਵੀ ਲਾਏ ਗਏ ਆ?
ਸਤਿ ਸ਼੍ਰੀ ਅਕਾਲ ਬਾਈ ਜੀ। ਮਸਲਾ ਬਾਈ ਜੀ ਇਹ ਸੀ, ਕੱਲ 27 ਤਰੀਕ ਨੂੰ ਮੇਰੇ ਪਿੰਡ ਪੰਜਾਬ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਦਾ ਪ੍ਰੋਗਰਾਮ ਸੀ, ਜਿਹਦੇ ਤਹਿਤ ਤੁਹਾਡੇ ਸਾਰਿਆਂ ਦੀ ਧਿਆਨ ਦੇ ਵਿੱਚ ਹੈ ਵੀ ਉਹਦੇ ਵਿੱਚ ਸਰਕਾਰ ਲੋਕਾਂ ਦੇ ਵਿੱਚ ਇਹ ਇੱਕ ਅਵੇਅਰਨੈਸ ਪੈਦਾ ਕਰਦੀ ਹੈ ਵੀ ਅਸੀਂ ਨਸ਼ੇ ਰੋਕਣ ਲਈ ਕੀ ਕੀ ਯਤਨ ਕਰ ਰਹੇ ਹਾਂ। ਵੱਖੋ ਵੱਖਰੇ ਨੰਬਰ ਸ਼ੇਅਰ ਕਰਵਾਉਂਦੇ ਆ ਪੰਚਾਇਤਾਂ ਤੋਂ, ਨੁਮਾਇੰਦਿਆਂ ਤੋਂ, ਆਸ਼ਾ ਵਰਕਰਾਂ ਤੋਂ, ਟੀਚਰਾਂ ਤੋਂ, ਸਾਰੇ ਡਿਪਾਰਟਮੈਂਟਾਂ ਤੋਂ ਇਸ ਚੀਜ਼ ਦੀ ਉਹ ਕਸਮ ਪਾਉਂਦੇ ਆ ਵੀ ਅਸੀਂ ਨਸ਼ੇ ਰੋਕਣ ਦੇ ਵਿੱਚ ਹਰ ਸਮੇਂ ਲੋਕਾਂ ਦੀ ਮਦਦ ਕਰਾਂਗੇ ਠੀਕ ਹੈ ਜੀ।
ਜੀ।
ਕੋਈ ਇੱਥੇ ਸਰਕਾਰ ਵੋਟ ਬੈਂਕ ਨਹੀਂ ਮੰਗਣ ਆਈ ਸੀ, ਕੋਈ ਸਰਕਾਰ ਦਾ ਕੋਈ ਆਪਦਾ ਕੋਈ ਮਸ਼ਹੂਰੀ ਦਾ ਏਮ ਨਹੀਂ ਸੀਗਾ। ਠੀਕ ਹੈ ਜੀ। ਇਹੀ ਦੋ ਤਿੰਨ ਗੱਲਾਂ ਤੇ ਬਸ ਕੱਲ ਅਸੀਂ ਆਪਦੇ ਪਿੰਡ ਦਾ ਪ੍ਰੋਗਰਾਮ ਜੋ ਸੀਗਾ ਮੈਨੇਜ ਕਰਿਆ ਸੀਗਾ ਜੀ। ਉਸ ਤੋਂ ਬਾਅਦ ਜਿਹੜੀ ਸੀਗੀ ਜੀ ਕਿਸਾਨ ਜਥੇਬੰਦੀਆਂ ਦੀ, ਇਹ ਵੀ ਮੇਰੇ ਆਪਦੇ ਆ, ਪੂਰਵਜ ਆ ਮੇਰੇ ਸਾਰੇ, ਅਕਸਰ ਮੈਂ ਵੀ ਜ਼ਿਮੀਂਦਾਰਾਂ ਦਾ ਮੁੰਡਾ। ਅਸੀਂ ਵੀ ਜਦੋਂ ਆਪਣਾ ਦਿੱਲੀ ਧਰਨਾ ਸੀ, ਪੰਜਾਬ 'ਚ ਲੋੜ ਹੁੰਦੀ ਹੈ ਪੰਜਾਬ 'ਚ ਇਹਨਾਂ ਨਾਲ ਜਾਂਦੇ ਰਹੇ ਹਾਂ ਜੀ। ਪਰ ਜਿਹੜੇ ਅੱਜ ਦੇ ਹਾਲਾਤ ਹੈ ਜੀ, ਅਸੀਂ ਆਪ ਹੀ ਆਪੋ ਆਪਣੇ ਮਾੜੇ ਕਰੇ ਆ ਜੀ।
ਨਹੀਂ, ਤੁਸੀਂ ਆਨੇ ਵੀ ਨਸ਼ਿਆਂ ਦੇ ਖਿਲਾਫ ਪ੍ਰੋਗਰਾਮ ਸੀ, ਜਿਹੜੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਵਿੱਚ unian ਨੂੰ ਕੀ ਇਤਰਾਜ਼ ਹੈ? Unian ਨਹੀਂ ਚਾਹੁੰਦੀ ਕਿ ਨਸ਼ਾ ਬੰਦ ਹੋ ਜਾਏ, ਫਿਰ ਤੁਸੀਂ ਉਹਦੇ ਖਿਲਾਫ ਚੱਲਦੇ ਹੋ unian ਦੇ।
ਜਿਹੜੀ ਜੀ unian ਦਾ ਕੰਮ ਹੈ ਜੀ, ਇਤਰਾਜ਼ unian ਨੂੰ ਮੈਂ ਤੁਹਾਨੂੰ ਦੱਸਦਾ ਜੀ ਕੀ ਇਤਰਾਜ਼ ਹੈ unian ਨੂੰ। ਪਹਿਲੀ ਗੱਲ ਤਾਂ ਮੈਂ ਚਲੋ ਪਿੰਡ ਪੱਧਰ ਤੇ ਮੁੱਦਾ ਇਹ ਵੱਧ ਜਾਂਦਾ ਵੀ unian ਦੇ ਜਿੰਨੇ ਨੁਮਾਇੰਦੇ ਸੀ ਉਹਨਾਂ ਦੇ ਵਿੱਚੋਂ ਕੁਝ ਕੁ ਬੰਦਿਆਂ ਦੀ ਸ਼ਰਾਬ ਵੀ ਪੀਤੀ ਸੀ।
ਅੱਛਾ।
ਠੀਕ ਹੈ ਜੀ। ਤੁਸੀਂ ਇਹ ਦੇਖੋ ਵੀ ਗੁਰੂ ਘਰ ਦੀ ਪਵਿੱਤਰ ਜਗ੍ਹਾ ਦੇ ਵਿੱਚ, ਇਹ ਮੇਰੇ ਪਿੰਡ ਦੀ ਤਰਾਸਦੀ ਹੈ ਵੀ ਮੇਰੇ ਪਿੰਡ ਕੋਲੇ ਕੋਈ ਸਾਂਝਾ ਪ੍ਰੋਗਰਾਮ ਕਰਨ ਨੂੰ ਕੋਈ ਜਗ੍ਹਾ ਹੈ ਨਹੀਂ ਖੁੱਲੀ। ਨਹੀਂ, ਅਸੀਂ ਵੀ ਨਹੀਂ ਚਾਹੁੰਦੇ ਵੀ ਗੁਰੂ ਘਰ ਦੇ ਵਿੱਚ ਅਜਿਹੇ ਪ੍ਰੋਗਰਾਮ ਹੋਣ ਸਾਨੂੰ ਸਾਰਿਆਂ ਨੂੰ ਨਮੋਸ਼ੀ ਹੈ ਵੀ ਜੋ ਕੱਲ ਸਾਡੇ ਗੁਰੂ ਘਰ ਦੇ ਵਿੱਚ ਸਾਡੇ ਧਰਮ ਦੀ ਬੇਅਦਬੀ ਹੋਈ ਹੈ।
ਜੀ। ਤੁਸੀਂ ਕਹਿ ਰਹੇ ਹੋ ਕਿ ਇੱਕ ਦੋ ਮੈਂਬਰਾਂ ਦੀ ਕਿਸੇ ਦੀ ਵੀ ਸ਼ਰਾਬ ਪੀਤੀ ਸੀ, ਤੁਹਾਨੂੰ ਕੀ ਪਤਾ? ਤੁਸੀਂ ਕਿਸੇ ਦੇ ਕਹੇ ਤੇ ਗੱਲ ਕਰ ਰਹੇ ਹੋ ਕਿ ਤੁਸੀਂ ਆਪ ਕੋਲੇ ਸੀਗੇ?
ਸਾਡੀ ਸਟੇਜ ਲੱਗੀ ਹੋਈ ਸੀਗੀ ਜੀ। ਚੇਅਰਮੈਨ ਸਾਹਿਬ ਜਦੋਂ ਉੱਥੋਂ ਬੋਲ ਕੇ ਹਾਂ, ਸਾਡੀ ਸਟੇਜ ਤੇ ਆਏ, ਉਹਨਾਂ ਨੇ ਇਹ ਸਵਾਲ ਕਰਿਆ ਵੀ ਕੀ ਪੰਜਾਬ ਦੇ ਵਿੱਚ ਨਸ਼ਾ ਬੰਦ ਹੋਇਆ ਜੀ?
ਉਹ ਤੁਹਾਡੀ ਸਟੇਜ ਤੇ ਆਏ?
ਮੈਂ ਉਹਦੇ ਕੋਲ ਖੜਾ ਸੀ, ਮੈਂ ਕਿਹਾ ਬਾਈ ਜੀ ਤੁਸੀਂ ਗੁਰੂ ਘਰ ਦੇ ਵਿੱਚ ਖੜੇ ਹੋ, ਤੁਸੀਂ ਆਪਦੀ ਆਤਮਾ ਨੂੰ ਮੰਨ ਕੇ ਇਹ ਦੱਸੋ ਵੀ ਤੁਸੀਂ ਆਪ ਖੁਦ ਨਸ਼ਾ ਕਰਨ ਨੂੰ ਹਟੇ ਹੋ। ਜਦੋਂ ਉਹ ਬੋਲੇ, ਬੋਲਣ ਤੋਂ ਆਪਾਂ ਨੂੰ ਡਰਿੰਕ ਦੀ ਸਮੈਲ ਆ ਜਾਂਦੀ ਹੈ ਜੀ। ਉਸ ਤੋਂ ਬਾਅਦ ਤਾਂ ਨਸ਼ਰ ਹੋ ਗਿਆ ਜੀ, ਸਾਰਿਆਂ ਦੇ ਸਾਹਮਣੇ ਹੀ ਸੀਗਾ।
ਫਿਰ ਉਹ ਧੱਕਾ ਮੁੱਕੀ ਸ਼ੁਰੂ ਹੁੰਦੀ ਆ, ਜਿਸ ਤਰ੍ਹਾਂ ਉਹ ਵੀਡੀਓ ਵਾਇਰਲ ਹੁੰਦੀ ਆ, ਨਾਅਰੇ ਲੱਗਦੇ ਆ, ਫਿਰ ਉਹ ਤੁਸੀਂ ਆਪਣੇ ਕੁਝ ਕੰਮ ਗਿਣਾਉਣੇ ਸ਼ੁਰੂ ਕਰਦੇ ਹੋ ਤੇ ਜਿੱਥੇ ਹੋਰ ਜਥੇਬੰਦੀਆਂ ਕਹਿੰਦੀਆਂ ਨੇ ਕਿ ਭਾਈ ਆ ਗੱਲਾਂ ਹੋਰ ਵੀ ਉਹ ਵੀ ਮੂਹਰੇ ਰੱਖਦੀਆਂ ਨੇ, ਉਹ ਪੂਰੀ ਗੱਲ ਕੀ ਹੋਈ, ਕਿਉਂ ਇੰਨਾ ਮਸਲਾ ਵਧਿਆ? ਜੇ ਸਿੰਪਲ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਚੱਲ ਰਹੀ ਹੈ, ਇੱਕ ਪ੍ਰੋਗਰਾਮ ਹੋ ਰਿਹਾ, ਉਹਦੇ ਵਿੱਚ ਇੰਨੇ ਨਾਅਰੇਬਾਜ਼ੀ ਹੋ ਜਾਣੀ, ਇੰਨਾ ਧੱਕਾ ਮੁੱਕੀ ਹੋ ਜਾਣਾ, ਉਹ ਕਿਉਂ ਹੋਇਆ?
ਕਾਰਨ ਬਾਈ ਜੀ, ਜਦੋਂ ਬੰਦਾ ਸੱਚਾ ਹੋਵੇ ਨਾ ਜੀ, ਉਦੋਂ ਦਿਲ 'ਚ ਦੁੱਖ ਜ਼ਰੂਰ ਹੁੰਦਾ ਹੈਗਾ।
ਅੱਛਾ ਜੀ।
ਗੱਲ ਕੀ ਹੈ, ਮੈਂ sarpanch ਆ, ਮੈਂ ਪਿੰਡ ਦਾ sarpanch ਆ, ਮੈਂ ਕਿਸੇ ਸਰਕਾਰ ਦਾ sarpanch ਨਹੀਂ ਜੀ। ਪਿੰਡ ਦੇ ਲਈ 24 ਘੰਟਿਆਂ ਦੇ ਵਿੱਚੋਂ ਧਿਆਨ ਚ ਹੈ, ਮੇਰੇ ਹਲਕੇ ਦੇ ਲੋਕਾਂ ਨੂੰ ਵੀ ਪਤਾ ਹੈ, ਜੈਤੋ ਸਬ ਡਿਵੀਜ਼ਨ ਦੇ 77 ਪਿੰਡ ਹੈ ਜੀ, ਜਿਹਦੇ ਵਿੱਚੋਂ ਮੇਰੇ ਪਿੰਡ ਦੇ ਵਿੱਚ 6 ਮਹੀਨਿਆਂ ਦੇ ਵਿੱਚ ਮੈਂ 87 ਲੱਖ ਰੁਪਈਆ ਔਨ the record ਲਵਾਈ ਬੈਠਾ ਜੀ।
ਓਕੇ।
ਜੇ ਕਿਸੇ ਨੇ ਹਿਸਾਬ ਲੈਣਾ, ਮੈਂ ਹਿਸਾਬ ਵੀ ਦੇ ਸਕਦਾ।
ਹੁਣ unian ਵਾਲੇ ਤੁਹਾਡਾ ਵਿਰੋਧ ਥੋੜੀ ਕਰਨ ਆਏ ਹੋਣਗੇ, ਉਹ ਤਾਂ ਇੱਕ ਸਰਕਾਰ ਦਾ ਹੀ ਕਰਨ ਆਏ ਸੀ।
ਸਰਕਾਰ ਦਾ ਵਿਰੋਧ ਬਾਈ ਜੀ ਉਹ ਕਰਨ ਆਏ ਸੀ, ਪਰ ਸਰਕਾਰ ਦਾ ਵਿਰੋਧ ਜਿੱਥੇ ਸਰਕਾਰ ਦੇ ਚੰਗੇ ਕੰਮ ਹੈ ਜੀ, ਮੈਂ ਕਰਵਾਏ ਆ, ਮੈਨੂੰ ਚੰਗਾ ਨਹੀਂ ਲੱਗਿਆ ਜੀ।
ਓਕੇ।
ਤੁਸੀਂ ਦੇਖੋ ਵੀ ਮੇਰੇ ਪਿੰਡ ਦੀ ਸਟਾਰਟਿੰਗ ਹੋਈ ਸੀ, ਜਦੋਂ ਦੀ ਮੇਰੀ ਚੋਣ ਹੋਈ, ਉਸ ਤੋਂ 5ਵੇਂ 7ਵੇਂ ਦਿਨ ਕਰੀਬ 10 ਲੱਖ ਰੁਪਏ ਦਾ ਖੇਤਾਂ ਨੂੰ ਰਸਤਾ ਮੈਂ 1 ਕਿਲੋਮੀਟਰ ਸਰਕਾਰ ਦੇ ਪੈਸੇ ਤੇ ਮੈਂ ਪੱਕਾ ਕਰਵਾਇਆ ਜੀ।
ਅੱਛਾ ਜੀ।
ਉਹਦਾ ਔਨ the record ਮੇਰੇ ਕੋਲ ਰਿਕਾਰਡ ਪਿਆ ਜੀ। ਉਸ ਤੋਂ ਬਾਅਦ ਪ੍ਰਾਇਮਰੀ ਸਕੂਲ ਨੂੰ ਰਸਤਾ ਜਾਂਦਾ ਜੀ, 10 ਲੱਖ ਰੁਪਏ ਦਾ ਉਹ ਰਸਤਾ ਹੋ ਗਿਆ, 20 ਲੱਖ ਰੁਪਏ ਹੋ ਗਿਆ ਜੀ। ਇਹਦਾ ਵੀ ਜੇ ਕਿਸੇ ਵੀ ਤੁਹਾਨੂੰ ਰਿਕਾਰਡ ਚਾਹੀਦਾ, ਤੁਹਾਨੂੰ ਵੀ ਮੈਂ ਸਟੇਟਮੈਂਟ ਦੇ ਦੂੰਗਾ ਉਸ ਤੋਂ ਬਾਅਦ ਜੀ 27 ਲੱਖ ਰੁਪਈਆ ਸੀਐਮ ਸਾਹਿਬ ਵੱਲੋਂ ਛੱਪੜਾਂ ਤੇ ਫੁੱਲ ਧਿਆਨ ਦਿੱਤਾ ਜਾ ਰਿਹਾ ਜੀ, ਅਸੀਂ ਧੰਨਵਾਦ ਵੀ ਕਰਦੇ ਹਾਂ।
ਜੀ।
ਛੱਪੜਾਂ ਦਾ ਆਪਾਂ ਨੂੰ ਵੀ ਪਤਾ ਜੀ ਬੁਰਾ ਹਾਲ ਆ, ਪਿੰਡਾਂ ਦੇ ਵਿੱਚ ਬਿਮਾਰੀਆਂ ਮੁਸ਼ਕ ਮਾਰਦਾ ਹੈਗਾ। ਮੇਰੇ ਪਿੰਡ ਦੇ ਵਿੱਚ 30 ਸਾਲਾਂ ਬਾਅਦ ਛੱਪੜ ਖਾਲੀ ਹੋਇਆ। ਤੁਸੀਂ ਜਾਂਦੇ ਉਹਦੀਆਂ ਵੀਡੀਓ ਵੀ ਲੈ ਲਿਓ, ਛੱਪੜ ਦੇ ਵਿੱਚ ਐਂ ਘਾਹ ਉੱਗਿਆ ਪਿਆ ਜਿਵੇਂ ਕੋਈ ਪਾਰਕ ਹੁੰਦਾ ਹੈ।
ਓਕੇ ਜੀ।
30 ਸਾਲਾਂ ਬਾਅਦ ਸੀਐਮ ਸਾਹਿਬ ਦੇ ਯਤਨਾਂ ਸਦਕਾ ਸਾਨੂੰ ਉਹਨਾਂ ਨੇ ਉਹ ਗਾਈਡਲਾਈਨ ਮਿਲੀ, ਉਹਨਾਂ ਦੇ ਐਮਐਲਏ ਸਾਹਿਬ ਦੇ ਸਦਕਾ, ਜੋ ਸਾਡਾ ਪ੍ਰਸ਼ਾਸਨ ਹੈ ਜੈਤੋ ਦਾ, ਡਿਸਟ੍ਰਿਕਟ ਪ੍ਰਸ਼ਾਸਨ ਸਦਕਾ, ਡੀਸੀ ਮੈਮ ਸਦਕਾ ਅਸੀਂ ਇਹ ਛੱਪੜਾਂ ਦਾ ਕੰਮ ਜੋ ਵਿੱਢਿਆ ਸੀ, ਜਿਹਦੇ ਤਹਿਤ ਮੇਰੇ ਪਿੰਡ ਥਾਪਰ ਮਾਡਲ ਬਣ ਚੁੱਕਿਆ ਜੀ। ਅਜੇ ਹੈ ਅਧੂਰਾ, ਉਹ 6 ਮਹੀਨੇ ਅਜੇ ਸਾਨੂੰ ਹੋਏ ਆ, 5 ਸਾਲ ਬਹੁਤ ਵੱਡੇ, ਅਸੀਂ ਯਤਨ ਕਰਾਂਗੇ ਵੀ ਵੱਧ ਤੋਂ ਵੱਧ ਉਹਦੇ ਤੇ ਪੈਸਾ ਲਾਈਏ। 10 ਲੱਖ ਰੁਪਈਆ ਠੇਕੇਦਾਰ ਨੂੰ ਉਹਦਾ ਪੈ ਗਿਆ ਜੀ, 17 ਲੱਖ ਰੁਪਈਆ ਮੇਰੇ ਖਾਤੇ ਪਿਆ ਜੀ ਛੱਪੜ ਦਾ।
ਓਕੇ।
ਵੀ ਉਹ ਛੱਪੜ ਤੇ ਲਾਉਣਾ ਹੈ।
ਪਰ ਸੁਣਨ ਵਿੱਚ ਇਹ ਵੀ ਆਉਂਦਾ ਕਿ ਜਿਹੜਾ ਛੱਪੜ ਵਾਲਾ ਤੁਸੀਂ ਕੰਮ ਗਿਣਾ ਰਹੇ ਹੋ, ਪਿਛਲੀ ਪੰਚਾਇਤ ਦਾ ਆਇਆ ਸੀ, ਤੁਹਾਡੇ ਪਿੰਡ ਦੇ ਹੀ ਕਹਿੰਦੇ ਨੇ ਕਿ ਉਹ ਤਾਂ ਜੀ ਪਿਛਲੀ ਪੰਚਾਇਤ ਦਾ ਬਿੱਲ ਪਾਸ ਹੋਇਆ ਸੀ, ਇਹਨਾਂ ਨੇ ਇਹਨਾਂ ਵੇਲੇ ਆ ਗਿਆ ਉਹ।
ਇਹ ਨਾ ਜੀ ਚਲੋ ਸਾਰਿਆਂ ਦੀ ਆਪਦੀ ਆਪਦੀ ਸਮਝ ਹੁੰਦੀ ਆ, ਮੈਂ ਕਿਸੇ ਨੂੰ ਸਮਝ 'ਚ ਘੱਟ ਨਹੀਂ ਆਂਦਾ। ਇਹ ਇੱਕ ਐਸਬੀਐਮ ਦਾ ਪੈਸਾ ਹੁੰਦਾ ਹੈਗਾ ਜਿਹੜਾ ਮੇਰਾ 15 ਸਾਲਾਂ ਤੋਂ ਬਲੌਕ ਪਿਆ ਸੀ ਪਿੰਡ ਦਾ।
ਜੀ,
ਕਾਰਨ ਕੀ ਸੀ? ਮੰਨ ਲਓ ਕੋਈ ਕੰਮ ਆਪਾਂ ਕਰਨਾ ਜੀ, ਉਹਦਾ ਰੋਡ ਮੈਪ ਬਣਾਉਣਾ ਪੈਂਦਾ। ਜੇ ਛੱਪੜ ਖਾਲੀ ਹੋਊਗਾ ਤਾਂ ਜੀ ਕੰਮ ਹੋਊਗਾ। ਹੁਣ ਜੇ ਛੱਪੜ ਪਾਣੀ ਦਾ ਭਰਿਆ, ਉਹਦੇ ਤੇ ਆਪਾਂ ਪੈਸਾ ਕਿਵੇਂ ਲਾ ਲਾਂਗੇ ਜੀ? ਹੁਣ ਮੈਂ ਖਾਲੀ ਕਰ ਲਿਆ ਜੀ, ਮੇਰੇ ਭਰਾਵਾਂ ਨੇ ਖਾਲੀ ਕਰਾਤਾ, ਕੁਛ ਕੁ ਮੇਰੇ ਨਗਰ ਨਿਵਾਸੀ ਹੈ ਜਿਨ੍ਹਾਂ ਨੂੰ ਤਕਲੀਫ ਸੀਗੀ, ਮੇਰੇ ਦੋਸਤ ਮਿੱਤਰ ਹੈ, ਉਹਨਾਂ ਨੇ ਮੇਰੇ ਨਾਲ ਲੱਗ ਕੇ ਖਾਲੀ ਕਰਵਾਤਾ, ਮੇਰੀ ਪੰਚਾਇਤ ਨੇ ਖਾਲੀ ਕਰਵਾਤਾ। ਖਾਲੀ ਹੋਇਆ ਤਾਂ ਸਟੇਟਮੈਂਟ ਕਢਵਾ ਲਓ, ਅੱਜ ਤੋਂ 10 ਦਿਨ ਪਹਿਲਾਂ ਉਹਦਾ ਪੈਸਾ ਪਿਆ ਜੀ। ਚਲੋ ਜੇ ਮਗਰਲੀ ਸਰਕਾਰ ਦਾ ਸੀਗਾ, ਚੰਗੇ ਨੂੰ ਸਰਕਾਰ ਨੇ ਵੀ ਪਿੰਡ ਤੇ ਪੈਸਾ ਤਾਂ ਚੰਗੇ ਨੂੰ ਹੀ ਲੱਗਿਆ। ਚਲੋ ਮੈਂ ਲਵਾ ਲਿਆ ਜਾਂ ਮਗਰਲੇ sarpanch ਸਾਹਿਬ ਨੇ ਲਵਾ ਲਿਆ, ਕੰਮ ਤਾਂ ਹੋਇਆ ਨਾ ਜੀ। ਮਗਰਲੀ ਸਰਕਾਰ ਕੋਲੋਂ ਤਾਂ ਨਹੀਂ ਦੇ ਰਹੀ ਸੀ, ਪੈਸਾ ਤਾਂ ਪੰਜਾਬ ਦਾ ਸੀ
ਜੀ।
ਮੰਨ ਲਓ ਜੋ ਪੈਸਾ ਬਲੌਕ ਹੋਇਆ ਪਿਆ ਸੀ ਆਪ ਸਰਕਾਰ ਵੇਲੇ, ਜੋ ਪੈਸਾ ਮੇਰੇ ਪਿੰਡ ਦਾ ਰਿਲੀਜ਼ ਹੋਇਆ ਜੀ, ਮੈਂ ਕਹਿ ਰਿਹਾ ਜੀ ਇਹ ਪੈਸਾ ਲੱਗਿਆ।
ਮਤਲਬ ਤੁਹਾਡੇ ਹਿਸਾਬ ਨਾਲ ਵੀ ਉਹ ਪੈਸਾ ਤਾਂ ਰੁਕਿਆ ਸੀ ਕਿ ਉਹਦਾ ਰੋਡ ਮੈਪ ਹੈ ਨਹੀਂ ਸੀ ਲੱਗਿਆ?
ਕੋਈ ਰੋਡ ਮੈਪ ਨਹੀਂ ਸੀਗਾ ਜੀ, ਕੋਈ ਸਿਸਟਮ ਨਹੀਂ ਸੀ, ਕਿਉਂਕਿ ਜਿਹੜੀ ਕੋਈ sarpanch ਇੱਕ ਆਪਦੇ ਪਿੰਡ ਦਾ ਦੇਖਣ ਸਾਰ, ਇੱਕ ਪਿੰਡ ਨੂੰ ਸੁਧਾਰਨ ਲਈ sarpanch ਕੋਲੇ ਬਹੁਤ ਅਧਿਕਾਰ ਹੁੰਦੇ ਆ ਜੀ। ਠੀਕ ਹੈ ਜੀ। ਜਿਸ ਦਿਨ ਦੇ ਅਸੀਂ ਇਸ ਕੰਮ ਦੇ ਵਿੱਚ ਹੈ, ਪਹਿਲਾਂ 2021 ਚ ਮੈਂ ਨੰਬਰਦਾਰ ਦੇ ਬਤੌਰ ਅਹੁਦੇ ਤੇ ਆ ਜੀ ਪਿੰਡ 'ਚ। ਠੀਕ ਹੈ ਜੀ। ਲੋਕਾਂ ਦੇ ਤਾਲਮੇਲ ਨਾਲ ਆਪਦੇ ਪਿੰਡ ਦੇ ਸੁਧਾਰਨ ਲਈ ਮੈਂ ਛੱਪੜ ਦੇ ਕੰਮ ਤੇ ਧਿਆਨ ਦਿੱਤਾ ਸੀ। ਪਹਿਲੇ ਦਿਨ ਤੋਂ ਲੱਗ ਕੇ 4-5 ਮਹੀਨਿਆਂ ਦੇ ਵਿੱਚ ਖਾਲੀ ਕਰਕੇ ਅਸੀਂ ਇਹ ਪੈਸਾ ਰਿਲੀਜ਼ ਕਰਵਾਇਆ ਜੀ। ਜਿਹਦਾ ਵੀ ਹੈ, ਚਲੋ ਮਗਰਲੀ ਸਰਕਾਰ ਦਾ, ਇਸ ਸਰਕਾਰ ਦਾ ਪੈਸਾ ਤਾਂ ਲੱਗਿਆ ਜੀ ਪਿੰਡ ਤੇ। ਉਹੀ ਮੈਂ ਕਿਸਾਨ ਜਥੇਬੰਦੀਆਂ ਨੂੰ ਆਖਿਆ ਸੀ ਵੀ ਪਿੰਡ ਦੇ ਵਿੱਚ ਵਿਕਾਸ ਹੋ ਰਿਹਾ ਹੈ, ਤੁਸੀਂ ਮਾੜਾ ਤਾਂ ਸਰਕਾਰ ਦਾ ਗਿਣਾ ਦਿੰਦੇ ਹੋ। ਪਹਿਲੀ ਗੱਲ ਮਾੜਾ ਵੀ ਨਹੀਂ ਸੀ। ਜੇ ਤਾਂ ਉਹ ਵੋਟ ਬੈਂਕ ਲੈਣ ਆਏ ਆ ਤਾਂ ਮੈਂ ਵੀ ਕਹਾਂ ਭਾਈ ਵੀ ਵੋਟ ਮੰਗਣ ਆਏ ਆ, ਤੁਸੀਂ ਆਪਦਾ ਸਵਾਲ ਕਰ ਲਓ ਜਿਵੇਂ ਮਰਜ਼ੀ ਆ। ਨਸ਼ਿਆਂ ਦੇ ਸੰਬੰਧ ਦੇ ਵਿੱਚ ਸੈਮੀਨਾਰ, ਕੋਈ ਵੀ ਲਹਿਰ ਹੈ ਜੀ, ਪਹਿਲੇ ਦਿਨ ਉਹ ਲਹਿਰ ਖੜੀ ਨਹੀਂ ਹੁੰਦੀ। ਅਵੇਅਰਨੈਸ ਦੇ ਨਾਲ ਦਿਨ ਪ੍ਰਤੀ ਦਿਨ, ਦਿਨ ਪ੍ਰਤੀ ਦਿਨ। ਇਹ ਤੋਂ ਪਹਿਲਾਂ ਕਿੰਨੀਆਂ ਕੁਰੀਤਾਂ ਆਪਣੇ ਪੰਜਾਬ ਦੇ ਵਿੱਚੋਂ ਖਤਮ ਹੋਈਆਂ, ਭਰੂਣ ਹੱਤਿਆ ਖਤਮ ਹੋ ਗਈ, ਇੱਕ ਦਿਨ ਚ ਹੋਈ ਸੀ। ਏਡਜ਼ ਨੂੰ ਕਿੱਥੋਂ ਤੱਕ ਨੱਥ ਪੈ ਗਈ। ਅੱਤਵਾਦ ਦਾ ਦੌਰ ਸੀ, ਉਹ ਖਤਮ ਹੋਇਆ। ਇਹ ਨਹੀਂ ਕੋਈ ਸੀਐਮ ਸਾਹਿਬ ਕੋਈ ਸ਼ਕਤੀ ਮਾਰ ਦੇਣਗੇ ਵੀ ਇੱਕੇ ਦਿਨ ਨਸ਼ਿਆਂ ਵਾਲੇ ਚੱਕੇ ਜਾਣਗੇ।
ਜੀ।
ਪਰ ਜਿਹੜੇ ਅੱਜ ਦੇ ਹਾਲਾਤ ਮੈਂ ਬਿਆਨ ਕਰਦਾ, ਇਦੋਂ ਪਹਿਲਾਂ ਕੀ ਸੀ, ਨਸ਼ਾ ਵੀ ਵੇਚਦੇ ਸੀ ਤੇ ਕਾਲਰ ਚੱਕ ਕੇ ਗੁੰਡਾਗਰਦੀ ਵੀ ਕਰਦੇ ਸੀ।
ਪਰ ਸੀਐਮ ਸਾਹਿਬ ਨੇ ਇਹ ਵੀ ਵਾਅਦਾ ਕੀਤਾ ਸੀ ਨਾ ਕਿ ਅਸੀਂ ਤਾਂ 3 ਮਹੀਨਿਆਂ ਦੇ ਵਿੱਚ ਨਸ਼ਾ ਮੁਕਤ ਕਰ ਦਿਆਂਗੇ ਪੰਜਾਬ, 3 ਮਹੀਨਿਆਂ ਦੇ ਵਿੱਚ ਖਤਮ ਕਰ ਦਿਆਂਗੇ ਨਸ਼ਾ। ਸਾਨੂੰ ਤਾਂ ਫੈਕਟਰੀਆਂ ਦਾ ਵੀ ਪਤਾ, ਇੱਥੋਂ ਤੱਕ ਬਿਆਨ ਆਉਂਦੇ ਰਹੇ ਆ।
ਸੀਐਮ ਸਾਹਿਬ ਨੇ ਵਾਅਦਾ ਜ਼ਰੂਰ ਕਰਿਆ ਸੀਗਾ ਜੀ, ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਕੋਈ ਵੀ ਕੰਮ ਕਰਨ ਲਈ ਉਹਦਾ ਰੋਡ ਮੈਪ ਬਣਾਉਣਾ ਪੈਂਦਾ ਜੀ। ਵੀ ਸਮਾਂ ਲੱਗਦਾ ਹੈ। ਮੰਨ ਲਓ ਹੁਣ ਜੇ ਨਸ਼ਿਆਂ ਤੇ ਅੱਜ ਸ਼ਿਕੰਜਾ ਕੱਸਿਆ ਗਿਆ, ਉਹਨਾਂ ਦਾ ਰੋਡ ਮੈਪ ਬਣਿਆ ਜੀ, ਉਹਨਾਂ ਦੀ ਪ੍ਰਾਪਰਟੀ ਚੈੱਕ ਹੋਈ ਹੈ, ਜਿਹਦੇ ਕੋਲ ਨਜਾਇਜ਼ ਪ੍ਰਾਪਰਟੀ ਉਹ ਸੀਜ਼ ਹੋਈ ਹੈ, ਜਿਹਦੇ ਕੋਲੇ ਨਜਾਇਜ਼ ਕਬਜ਼ਾ ਹੈ। ਨਸ਼ੇ ਵਾਲੇ ਆਮ ਹੀ ਆਪਾਂ ਦੇਖਿਆ ਨਸ਼ਾ ਵੀ ਵੇਚਦੇ ਆ, ਨਜਾਇਜ਼ ਕਬਜ਼ੇ ਆ, ਚੰਗੇ ਮਕਾਨ, ਉਹਨਾਂ ਦੇ ਮਕਾਨਾਂ ਤੇ ਵੀ ਪੀਲਾ ਪੰਜਾ ਚੱਲੀ ਜਾਂਦਾ। ਕੋਈ ਵੀ ਕੰਮ ਹੈ ਜੀ ਕਾਨੂੰਨ 'ਚ ਰਹਿ ਕੇ ਹੀ ਹੁੰਦਾ।
ਨਹੀਂ, ਕੱਲ ਵਾਲਾ ਫਿਰ ਤੁਸੀਂ ਨਾਅਰੇਬਾਜ਼ੀ ਕਿਉਂ ਲਾਈ? ਉਹਦਾ ਕਾਰਨ ਕੀ ਸੀ? ਤੁਸੀਂ ਕਿਸਾਨ ਜਥੇਬੰਦੀਆਂ ਨੂੰ ਮੁਰਦਾਬਾਦ ਕਿਉਂ ਕਿਹਾ?
ਕਿਸਾਨ ਜਥੇਬੰਦੀਆਂ ਨੂੰ ਮੁਰਦਾਬਾਦ ਕਹਿਣ ਦਾ ਕਾਰਨ ਮੈਂ ਤੁਹਾਨੂੰ ਦੱਸਦਾ ਜੀ। ਮੰਨ ਲਓ ਮੇਰੇ ਪਿੰਡ ਪ੍ਰੋਗਰਾਮ ਹੈ ਜੀ, Rorikapura ਡਿਸਟ੍ਰਿਕਟ ਫਰੀਦਕੋਟ ਦੇ ਵਿੱਚ ਹੈ, ਜੈਤੋ ਤੋਂ 6 ਕਿਲੋਮੀਟਰ ਦੂਰੀ ਤੇ ਹੈ ਜੀ। ਠੀਕ ਹੈ ਜੀ। ਮੇਰੇ ਪਿੰਡ ਦੇ ਬੰਦੇ, ਮੇਰੇ ਆਪ ਦੇ ਜਿਹੜੇ ਮੇਰੇ ਪਿੰਡ ਦੇ ਆ, ਉਹ ਤਾਂ ਮੈਂ ਮੰਨਿਆ ਵੀ ਕੋਈ ਸਵਾਲ ਜਵਾਬ ਕਰਨ ਯਾਰ। ਹੁਣ ਇੱਕ ਛੋਟਾ ਜਿਹਾ ਪ੍ਰੋਗਰਾਮ ਆਉਂਦਾ ਮੈਂ ਪੰਜਾਬ ਪੱਧਰ ਤੇ ਇਹ, ਤੇ ਸਾਰੇ ਪੰਜਾਬ ਦੇ ਵਿੱਚੋਂ ਉੱਥੇ ਇਕੱਠੇ ਕਰ ਲੈਣੇ। ਵੀ ਇਹ ਤਾਂ ਇੱਕ ਹਿਸਾਬ ਦਾ ਵੀ ਮੇਰੇ ਆਪਦੇ ਕੰਮਾਂ ਦੀ ਮੈਨੂੰ ਲੱਗਿਆ ਵੀ ਹੇਠੀ ਕਰਵਾ ਰਹੇ ਆ।
ਮਤਲਬ ਤੁਹਾਨੂੰ ਲੱਗਾ ਆਊਟਸਾਈਡਰ ਬੰਦੇ?
ਹਾਂਜੀ, ਹਾਂਜੀ, ਹਾਂਜੀ। ਸੀ ਵੀ ਇਹਦੇ ਚੋਂ ਆਊਟਸਾਈਡਰ, ਤੁਸੀਂ ਸਾਰਾ ਦਿਨ ਮਾਈਕ ਤੇ ਹੀ ਰਹਿੰਦੇ ਹੋ ਜੀ।
ਜੀ।
ਵੀ ਜੋ ਵੀ ਹੋਇਆ ਤੁਹਾਡੇ, ਮੈਂ ਨਹੀਂ ਆਂਹਦਾ ਵੀ ਕੋਈ ਚੰਗਾ ਹੋਇਆ, ਮੇਰੇ ਆਪਦੇ ਉਹ ਵੀ ਮੇਰੇ ਪੂਰਵਜ ਹੈ, ਮਾਰਗਦਰਸ਼ਕ ਹੈ ਮੇਰੇ। ਸਮੇਂ ਸਮੇਂ ਤੇ ਅਸੀਂ ਤਾਲਮੇਲ 'ਚ ਵੀ ਰਹਿੰਦੇ ਆ। ਤੇ ਜਿੱਥੇ ਕੋਈ ਸਾਡੇ ਵੱਲੋਂ ਜਾਂ ਮੇਰੇ ਨਗਰ ਵੱਲੋਂ ਲੋੜ ਆ, ਉੱਥੇ ਫੰਡ ਵਗੈਰਾ ਵੀ ਅਰੇਂਜ ਕਰਵਾਉਣੇ ਆ।
ਜੀ।
ਤੇ ਇਹਨਾਂ ਦੇ ਮਗਰ ਵੀ ਖੜਦੇ ਆ।
ਲੱਗਦਾ ਨਹੀਂ ਸੀ ਇੰਨਾ ਮਸਲਾ ਵਧਾਉਣ ਦੀ ਬਜਾਏ ਬੈਠ ਕੇ ਗੱਲ ਕੀਤੀ ਜਾਂਦੀ ਵੀ ਕਿਉਂ ਇੰਨਾ ਨਾਅਰੇਬਾਜ਼ੀ ਹੋ ਗਈ, ਉਹਨਾਂ ਨਾਲ ਤਕਰਾਰ ਹੋ ਗਿਆ, ਧੱਕਾ ਮੁੱਕੀ ਚੱਲਿਆ, ਉਹ ਤੁਹਾਡਾ ਸਾਰੀ ਵੀਡੀਓ ਦੇਖੀ ਹੈ। ਉਹਦੀ ਥਾਂ ਤੇ ਬੈਠ ਕੇ ਗੱਲ ਹੁੰਦੀ, ਤੁਸੀਂ ਪੰਚਾਇਤ ਦੇ ਸਾਰੇ ਹੁਣ ਪਿੰਡ ਦੇ ਮੁਖੀ ਹੋ, ਜੇ ਤੁਸੀਂ ਕਿਸੇ ਖਿਲਾਫ ਨਾਅਰੇਬਾਜ਼ੀ ਕਰਨਗੇ ਤੁਸੀਂ ਦੂਜਿਆਂ ਨੂੰ ਕਿੱਥੇ ਕਹੋਗੇ?
ਬਾਈ ਜੀ ਕਰੀਬ ਪ੍ਰੋਗਰਾਮ 4:30 ਵਜੇ ਸ਼ਾਮ ਨੂੰ ਸੀਗਾ। ਚਾਰ ਯੂਨੀਅਨਾਂ ਦੇ ਨੁਮਾਇੰਦਿਆਂ ਨੂੰ ਮੈਂ ਖੁਦ ਫੋਨ ਕਰਿਆ, ਮੈਂ ਬਾਈ ਜੀ ਪ੍ਰੋਗਰਾਮ ਆ ਗੁਰਦੁਆਰਾ ਸਾਹਿਬ, ਜੇ ਕੋਈ ਗੱਲਬਾਤ ਆਪਾਂ ਬੈਠ ਕੇ ਗੱਲਬਾਤ ਨਿਬੇੜ ਲਈਏ ਵੀ ਕੋਈ ਇਦਾਂ ਦਾ ਫਸਾਦ ਨਾ ਪਵੇ ਵੀ ਉੱਥੇ ਕੋਈ ਕਲੇਸ਼ ਖੜਾ ਹੋ ਜਾਏ।
ਜੀ, ਤੁਸੀਂ ਪਹਿਲਾਂ ਹੀ ਕਹਿ ਤਾ ਸੀ।
ਮੈਂ ਸਾਰਿਆਂ ਨੂੰ ਔਨ the record ਮੇਰੇ ਫੋਨ ਦੇ ਵਿੱਚ ਕਾਲ ਡਿਟੇਲ ਪਈ ਹੈ ਜੀ। ਸਾਰਿਆਂ ਨੇ ਮੈਨੂੰ ਇਹੀ ਕਿਹਾ ਸੀ ਵੀ ਨਹੀਂ ਕੋਈ ਅਸੀਂ ਇਦਾਂ ਦਾ ਨਹੀਂ ਕਰਦੇ।
ਓਕੇ।
ਠੀਕ ਹੈ ਜੀ। ਫਿਰ ਜਦੋਂ ਕਰਿਆ ਜੀ, ਫਿਰ ਐਵੇਂ ਕਹਿ ਦਈਏ ਵੀ ਕਈ ਵਾਰੀ ਕੁਝ ਗਲਤੀਆਂ ਆਪ ਤੋਂ ਵੀ ਹੋ ਜਾਂਦੀਆਂ ਜੀ, ਤੇ ਕੁਝ ਹੱਦ ਤੱਕ ਮੈਨੂੰ ਠੀਕ ਵੀ ਲੱਗਿਆ ਜੀ, ਕਿਉਂਕਿ ਲੋਕਾਂ ਦਾ ਜਿਹੜੇ ਹਿਸਾਬ ਨਾਲ ਮੈਨੂੰ ਹੁੰਗਾਰਾ ਮਿਲ ਰਿਹਾ ਜੀ। ਸਮਾਂ ਸੀਗਾ ਕੋਈ ਸਮੇਂ ਇੱਕ unian ਦੇ ਪਿੰਡ ਦੇ ਵਿੱਚ 2-2, 250-250, 300-300 ਬੰਦੇ ਦੇ ਕਾਫਲੇ ਸੀਗੇ ਜੀ। ਅੱਜ 4-4, 5-5 ਬੰਦੇ ਕਿਉਂ ਰਹਿ ਗਏ? ਸਾਡੀ ਆਪਦੀ ਕਮੀ ਹੈ ਜੀ। ਮੈਂ ਵੀ ਜ਼ਿਮੀਂਦਾਰਾਂ ਦਾ ਮੁੰਡਾ, ਅਸੀਂ ਕਮਜ਼ੋਰ ਹੋਏ ਆ। ਕਿਉਂ ਹੋਏ ਆ? ਨਜਾਇਜ਼ ਕੰਮਾਂ ਤੇ। ਜਥੇਬੰਦੀ ਆਪਦੇ ਕੰਮਾਂ ਤੱਕ ਸੀਮਤ ਰਵੇ ਸਹੀ ਹੈ। ਕਿਸੇ ਕਾਲਜ ਦਾ ਰੌਲਾ ਉੱਥੇ ਜਥੇਬੰਦੀ ਦਾ ਕੀ ਰੋਲ ਹੈ ਜੀ? ਕਿਸੇ ਹੋਰ ਮਹਿਕਮੇ ਦਾ ਰੌਲਾ ਉੱਥੇ ਕੀ ਰੋਲ ਹੈ ਜੀ? ਕਿਸੇ ਵਿਆਹ ਦਾ, ਕਿਸੇ ਕੁੜੀ ਦਾ ਰੌਲਾ ਉੱਥੇ ਕੀ ਰੋਲ ਹੈ ਜੀ?
ਜੀ।
ਥਾਣੇ 'ਚ ਜਥੇਬੰਦੀ ਦਾ ਕੀ ਰੋਲ ਹੈ ਜੀ, ਮੈਨੂੰ ਇਹ ਦੱਸੋ। ਕੋਈ ਜ਼ਿਮੀਂਦਾਰਾਂ ਦਾ ਕੰਮ ਆ ਉਹ ਤੁਸੀਂ ਕਰਵਾਓ, ਕਿਸੇ ਨੂੰ ਕੋਈ ਨਕਲੀ ਰੇਹ ਸਪਰੇਅ ਮਿਲਦੀ ਆ, ਕਿਸੇ ਨੂੰ ਸਮੇਂ ਸਿਰ ਮਿਲਦੀ ਨਹੀਂ, ਕਿਸੇ ਦਾ ਕੋਈ ਘਪਲਾ ਹੋਇਆ ਉਹ ਕਰਵਾਓ। ਇਹ ਥੋੜੀ ਹੈ ਜੀ ਅੱਜ ਦੇ ਸਮੇਂ ਜਿਹੜੀ ਜਥੇਬੰਦੀਆਂ ਦੀ ਇਮੇਜ ਹੈ ਜੀ, ਮੈਂ ਤੁਹਾਨੂੰ ਉਹ ਦੱਸਦਾ, ਇੱਕ 2-4 ਘੰਟਿਆਂ ਦੀ ਦਹਿਸ਼ਤ ਜਿਹਦਾ ਵੀ ਕੋਈ ਇਹ ਰਾਜੀਨਾਮਾ ਕਰਵਾਉਂਦੇ ਆ 2-4 ਘੰਟਿਆਂ ਦੀ ਬੱਲੇ ਬੱਲੇ, ਉਹਦਾ ਆਉਣ ਵਾਲਾ ਸਾਰਾ ਭਵਿੱਖ ਖਰਾਬ ਕਰ ਦਿੰਦੀ ਹੈ ਜੀ।
ਤੁਹਾਨੂੰ ਲੱਗਦਾ ਕਿ ਇਹ unian ਦੀ ਆੜ 'ਚ ਗਲਤ ਕੰਮ ਹੋ ਜਾਣ ਲੱਗਾ?
ਗਲਤ ਕੰਮ ਹੁੰਦੇ ਆ ਜੀ। ਮੰਨ ਲਓ ਅੱਜ ਮੇਰੀ ਆੜ 'ਚ ਇਹਨਾਂ ਨੇ ਕੋਈ, ਮੰਨ ਲਓ ਮੇਰਾ ਕੋਈ ਕਿਸੇ ਨਾਲ ਕਲੇਸ਼ ਸੀਗਾ, ਕਿਸੇ ਦੁਕਾਨਦਾਰ ਨਾਲ ਲਾ ਲਓ ਜਾਂ ਕਿਸੇ ਆੜ੍ਹਤੀਏ ਨਾਲ ਲਾ ਲਓ ਜੀ। ਪਹਿਲੀ ਗੱਲ ਤਾਂ ਇਹ ਦੱਸੋ ਵੀ ਕਿਸੇ ਨੂੰ ਇੱਕ ਦਿਨ 'ਚ ਵੀ ਇੱਕ ਦਿਨ 'ਚ ਇਹ ਕਹਿਣਾ ਵੀ ਫਲਾਨਾ ਗਲਤ ਹੈ, ਜਥੇਬੰਦੀ ਕੋਲ ਇਹੋ ਜਿਹੀ ਕਿਹੜੀ ਇੰਟੈਲੀਜੈਂਸੀ ਹੈ ਵੀ ਇੱਕ ਦਿਨ 'ਚ ਆਪਦੇ ਆਪ ਨੂੰ ਸੱਚਾ ਕਰਕੇ ਦੂਜੇ ਨੂੰ ਝੂਠਾ ਕਹਿ ਦਿੰਦੇ ਆ। ਅੱਜ ਮੇਰਾ ਇਹਨਾਂ ਨੇ ਰਾਜੀਨਾਮਾ ਕਰਾਤਾ, ਕੱਲ ਨੂੰ ਮੈਨੂੰ ਕੋਈ ਦੁਕਾਨਦਾਰ, ਕੋਈ ਆੜ੍ਹਤੀਆ, ਕੋਈ ਡਾਕਟਰ ਮੈਨੂੰ ਨਾ ਤਾਂ ਕੋਈ ਮੈਨੂੰ ਸਮਾਨ ਦੇਵੇ, ਕਿਉਂਕਿ ਕੋਈ ਵੀ ਸਰਕਲ ਚੱਲਦਾ ਹੱਥ ਉਧਾਰ ਜਾਂ ਨਗਦੀ ਚੱਲਦਾ ਜੀ। ਇੰਨਾ ਬੰਦੇ ਨੂੰ ਬੈਕਫੁੱਟ ਤੇ ਸਿੱਟੇ ਹੁੰਦੇ ਆ, ਉਸ ਤੋਂ ਬਾਅਦ ਉਸ ਬੰਦੇ ਦੀ ਇਹ ਕੋਈ ਸਾਰ ਨਹੀਂ ਲੈਂਦੇ।
ਜੀ।
ਇੱਕ ਤਾਂ ਹੁੰਦਾ ਨਾ ਵੀ ਬੰਦੇ ਦਾ ਵੀ ਸਮਝੌਤਾ ਕਰਾਤਾ, ਹਾਂ ਬੰਦਾ ਠੀਕ ਆ, ਬੰਦੇ ਨੂੰ ਜੜੋਂ ਪੱਟ ਕੇ ਸਿੱਟਣ ਵਾਲਾ ਕੰਮ ਅੱਜ ਦੇ ਸਮੇਂ ਜਥੇਬੰਦੀਆਂ ਦਾ ਬਣ ਪਿਆ।
ਓਕੇ। ਹੁਣ ਜੇ ਆਪਾਂ ਕੱਲ ਵਾਲੇ ਮਸਲੇ ਦੀ ਗੱਲ ਕਰੀਏ, ਉਹ ਸਾਰਾ ਠੰਡਾ ਪੈ ਗਿਆ ਜਾਂ ਉਹ ਕੀ ਅੱਗੇ ਗੱਲਬਾਤ ਹੋ ਰਹੀ ਹੈ?
ਤੇ ਗੱਲਬਾਤ ਤਾਂ ਜੀ ਚਾਹੀਦਾ ਤਾਂ ਠੰਡਾ ਪੈਣਾ ਜੀ, ਇਹਦੇ ਚ ਆਪਦੀ ਭਾਈਚਾਰਕ ਸਾਂਝ ਖਰਾਬ ਹੁੰਦੀ ਹੈ।
ਬਿਲਕੁਲ।
ਕਿਤੇ ਤਲਖੀ ਚ ਮੇਰੇ ਤੋਂ ਵੀ ਬੋਲਿਆ ਗਿਆ ਹੋਊਗਾ, ਮੇਰੀ ਨੁਮਾਇੰਦਿਆਂ ਤੋਂ ਵੀ ਮੇਰੇ ਤੋਂ ਬੋਲਿਆ ਗਿਆ ਹੋਊਗਾ, ਉਹਨਾਂ ਤੋਂ ਵੀ ਬੋਲਿਆ ਗਿਆ ਹੋਊਗਾ, ਪਰ ਜਿਹੜੀ ਚੀਜ਼ ਦਾ ਮੇਨ ਰੋਸਾ ਹੈ ਜੀ ਵੀ ਸਾਡੇ ਧਰਮ ਬਾਰੇ ਤਾਂ ਕੁਛ ਆਪਾਂ ਸੋਚੀਏ ਜੀ।
ਬਿਲਕੁਲ।
ਮੈਂ ਤੁਹਾਨੂੰ ਦੱਸ ਕੇ ਰਿਹਾ ਵੀ ਮੈਨੂੰ ਕੋਈ ਚਾਅ ਨਹੀਂ ਸੀ ਮੈਂ ਗੁਰੂ ਘਰ ਦੇ ਵਿੱਚ ਪ੍ਰੋਗਰਾਮ ਰੱਖਦਾ, ਮੇਰੇ ਕੋਲ ਤਰਾਸਦੀ, ਇਸੇ ਤਰਾਸਦੀ ਦੇ ਕਾਰਨ ਕਰੀਬ 25-30 ਲੱਖ ਰੁਪਏ ਦਾ ਮੈਰਿਜ ਪੈਲਸ ਮੇਰੇ ਪਿੰਡ ਬਣਦਾ ਸੀ।
ਅੱਛਾ ਜੀ।
ਜਗ੍ਹਾ ਦਾ ਕੋਈ ਸਾਡੇ ਕੋਲ ਸਿਸਟਮ ਨਹੀਂ ਹੋਇਆ, ਜੋ ਕਿ ਸੇਵੇ ਵਾਲੇ ਪਿੰਡ ਚੱਲਿਆ ਗਿਆ। ਹੁਣ ਜਗ੍ਹਾ ਦੀ ਕਮੀ ਕਰਕੇ ਸਾਨੂੰ ਰੱਖਣਾ ਪਿਆ ਜੀ, ਰੱਖਣਾ ਪੈਂਦਾ ਹੀ, ਅੱਗੇ ਵੀ ਆਪਾਂ ਰੱਖਦੇ ਹੀ ਆ ਜੀ। ਕੋਈ ਡਰਾਮੇ ਹੁੰਦੇ ਆ, ਉਹ ਵੀ ਰੱਖਣੇ ਪੈਂਦੇ ਆ। ਤੇ ਉੱਥੇ ਡਰਿੰਕ ਕਰਕੇ ਜੀ ਕੋਈ ਇਦਾਂ ਦੇ ਕੰਮ ਕਰਨੇ, ਇਸ ਗੱਲ ਦਾ ਥੋੜਾ ਜਿਹਾ ਜ਼ਰੂਰ ਰੋਸਾ ਹੈ।
ਮਤਲਬ ਤੁਹਾਡੇ ਹਿਸਾਬ ਨਾਲ ਵੀ ਤੁਹਾਨੂੰ ਗੁੱਸਾ ਉਸੇ ਗੱਲ ਦਾ ਆਇਆ ਕਿ ਗੁਰੂ ਘਰ ਦੇ ਵਿੱਚ ਕੋਈ ਸ਼ਰਾਬ ਪੀ ਕੇ ਉੱਥੇ ਆ ਕੇ ਗੱਲਬਾਤ ਕਰ ਰਿਹਾ।
ਬਿਲਕੁਲ ਜੀ, ਮੰਨ ਲਓ ਜੇ ਕੋਈ
ਉਹਨਾਂ ਦੇ ਨਾਅਰੇਬਾਜ਼ੀ ਕਰਨਾ, ਉਹਨਾਂ ਨੂੰ ਸਰਕਾਰ ਦੇ ਖਿਲਾਫ ਗੱਲ ਕਰਨ ਤੋਂ ਤਾਂ ਕੋਈ ਇਤਰਾਜ਼ ਨਹੀਂ ਸੀ।
ਤੇ ਸਰਕਾਰ ਦੇ ਖਿਲਾਫ ਗੱਲ ਕਰਨ ਜੀ ਸਾਨੂੰ ਕੋਈ ਇਤਰਾਜ਼ ਨਹੀਂ, ਸਵਾਲ ਕਰਨਾ ਹਰੇਕ ਦਾ ਅਧਿਕਾਰ ਹੈ ਜੀ, ਪਰ ਗੁੰਡਾਗਰਦੀ ਕਰਨਾ ਅਧਿਕਾਰ ਨਹੀਂ ਜੀ।
ਜੀ।
ਸਵਾਲ ਕਰੋ ਜੀ, ਸਵਾਲ ਕਰਨ ਦਾ ਤਰੀਕਾ ਹੁੰਦਾ। ਤੁਸੀਂ ਹੁਣ ਮੈਨੂੰ ਸਪਸ਼ਟ ਸਵਾਲ ਕਰ ਰਹੇ ਹੋ, ਕੋਈ ਮੇਰੇ ਪੱਖ ਦੇ ਨਹੀਂ ਕਰ ਰਹੇ, ਜੋ ਬਣਦਾ ਮੈਂ ਤੁਹਾਨੂੰ ਜਵਾਬ ਦੇ ਰਿਹਾ।
ਜੀ।
ਇਹ ਤਾਂ ਹੈ ਜੀ, ਕੋਈ ਇਹ ਨਹੀਂ ਹੈਗਾ ਵੀ ਅਸੀਂ ਚਾਰ ਜਣੇ ਹੀ ਸਿਆਣੇ ਆ ਜੀ, ਬਾਕੀ ਪਿੰਡ ਦੇ ਬੰਦੇ ਕਮਲੇ ਆ ਜੀ। ਮੈਂ 3 ਸਾਲਾਂ 'ਚ ਦੋ ਅਹੁਦਿਆਂ ਤੇ ਬੈਠਾ, ਮੈਨੂੰ ਇਹਨਾਂ ਲੋਕਾਂ ਨੇ ਹੀ ਬਣਾਇਆ ਜੀ, ਉਸ unian ਦੀਆਂ ਵੋਟਾਂ ਹੀ ਮੈਨੂੰ ਪਈਆਂ ਜੀ।
ਬਿਲਕੁਲ।
ਜੇ ਤੁਸੀਂ ਮੈਨੂੰ ਅੱਜ ਜਿਤਾ ਕੇ ਮੈਨੂੰ ਇੱਥੇ ਲਿਆ ਕੇ ਤੇ ਤੁਸੀਂ ਅੱਜ ਇਹਨਾਂ ਗੱਲਾਂ ਤੇ ਆਉਣੇ ਹੋ, ਤਾਂ ਫਿਰ ਸਿਆਣਪ ਦੇਖੋ ਜੀ, ਦੋ ਦੋ ਮਹੀਨਿਆਂ ਦੇ ਵਿੱਚ ਹੀ ਵੀ ਬੰਦਾ ਮਾੜਾ ਤੇ ਚੰਗਾ ਹੋ ਜਾਂਦਾ ਜੀ।
ਤੁਸੀਂ ਕਹਿ ਰਹੇ ਹੋ ਕਿ ਮੇਰੇ ਕੋਲੇ ਜਗ੍ਹਾ ਹੈ ਨਹੀਂ ਸੀ ਕੋਈ, ਕੀ ਪੰਚਾਇਤ ਘਰ ਹੈ ਨਹੀਂ ਪਿੰਡ ਦੇ ਵਿੱਚ ਕੋਈ, ਉਹਦੇ ਲਈ ਪੰਚਾਇਤ ਵਾਸਤੇ ਕੋਈ ਦਫ਼ਤਰ ਨਹੀਂ ਬਣਿਆ ਹੋਇਆ?
ਮੇਰੇ ਕੋਲ ਇੱਕ ਕਮਿਊਨਿਟੀ ਸੈਂਟਰ ਹੈ ਜੀ।
ਅੱਛਾ ਜੀ।
ਗੈਦਰਿੰਗ ਜ਼ਿਆਦਾ ਸੀਗੀ ਜੀ ਤੇ ਉੱਥੇ ਸਿਸਟਮ ਸੂਤ ਨਹੀਂ ਆਉਂਦਾ ਸੀਗਾ ਜੀ।
ਓਕੇ, ਜਿਹਦੇ ਕਾਰਨ ਉਹ ਗੁਰੂ ਘਰ ਪ੍ਰੋਗਰਾਮ।
ਪਹਿਲਾਂ ਅਸੀਂ ਉੱਥੇ ਹੀ ਸੀਗਾ ਜੀ ਮੇਰਾ ਪ੍ਰੋਗਰਾਮ, ਤੇ ਉਸ ਤੋਂ ਬਾਅਦ ਜਦੋਂ ਜ਼ਿਆਦਾ ਗੈਦਰਿੰਗ ਹੋ ਗਈ ਜੀ, ਸਾਨੂੰ ਐਟ ਏ ਟਾਈਮ ਉਹ ਸਾਰਾ ਚੇਂਜ ਕਰਨਾ।
Sarpanch ਸਾਹਿਬ, ਲੱਗਦਾ ਨਹੀਂ ਜਿਹੜੇ ਪੋਲੀਟੀਕਲ ਪ੍ਰੋਗਰਾਮ ਆ ਉਹ ਗੁਰੂ ਘਰਾਂ ਤੋਂ ਪਾਸੇ ਹੋਣੇ ਚਾਹੀਦੇ ਤੇ ਹੁੰਦੇ ਵੀ ਰਹੇ ਆ?
ਪੋਲੀਟੀਕਲ ਪ੍ਰੋਗਰਾਮ ਗੁਰੂ ਘਰਾਂ ਦੇ ਵਿੱਚ ਨਹੀਂ ਹੋਣੇ ਚਾਹੀਦੇ ਜੀ, ਮੈਂ ਵੀ ਮੰਨਦਾ ਜੋ ਮੇਰੇ ਪਿੰਡ ਦੇ ਵਿੱਚ ਹੋਇਆ, ਕਿਉਂਕਿ ਇਹਦੇ ਨਾਲ ਪਵਿੱਤਰਤਾ ਖਰਾਬ ਹੁੰਦੀ ਹੈ ਜੀ।
ਬਿਲਕੁਲ ਜੀ।
ਪਰ ਇਹਦੇ 'ਚ ਸਮੱਸਿਆ ਇਹ ਆਉਂਦੀ ਹੈ ਜੀ, ਪ੍ਰੋਗਰਾਮ ਕੋਈ ਵੀ ਹੈ, ਜੇ ਤਾਂ ਪਿੰਡ ਦੇ ਕੋਲ ਜਗ੍ਹਾ ਜੀ ਤਾਂ ਆਪਾਂ ਕਰਵਾ ਲਈਏ, ਹੁਣ ਜਗ੍ਹਾ ਨਹੀਂ, ਉਹ ਬੇਵੱਸੀ 'ਚ ਸਾਨੂੰ ਆਸਰਾ ਲੈਣਾ ਪੈਂਦਾ ਹੈ
ਜੀ। ਜੀ sarpanch ਸਾਹਿਬ, ਸ਼ੁਕਰੀਆ ਤੁਸੀਂ ਆਪਣਾ ਗੱਲਬਾਤ ਸਾਡੇ ਨਾਲ ਰੱਖੀ। ਸੋ ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ, ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਜੁੜਨਾ, ਤੇ ਜੇ ਮੈਂ ਚਾਹਾਂਗਾ ਜਿਸ ਵੀਡੀਓ ਸੰਬੰਧੀ ਕੋਈ ਆਪਣਾ ਪੱਖ ਦੇਣਾ ਚਾਹੁੰਦਾ ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ। ਜੁੜੇ ਰਹੋ Safar Television ਨਾਲ। ਸਤਿ ਸ਼੍ਰੀ ਅਕਾਲ।